Samudrik shastra ਦੇ ਵਿੱਚ ਮਨੁੱਖੀ ਸਰੀਰ ਦੀ ਬਣਤਰ ਅਤੇ ਸਰੀਰ ਵਿੱਚ ਮੌਜੂਦ ਨਿਸ਼ਾਨਾਂ ਬਾਰੇ ਬਹੁਤ ਮਹੱਤਵਪੂਰਨ ਗੱਲ ਆਖੀ ਗਈ ਹੈ। ਸਰੀਰ ਦੀ ਬਣਤਰ ਅਤੇ ਸਰੀਰ ਵਿੱਚ ਮੌਜੂਦ ਨਿਸ਼ਾਨ ਮਨੁੱਖ ਦੇ ਸੁਭਾਅ ਬਾਰੇ ਦੱਸ ਦਿੰਦੇ ਹਨ। ਸ਼ਾਸਤਰ ਦੇ ਵਿੱਚ ਪੁਰਸ਼ਾਂ ਅਤੇ ਔਰਤਾਂ ਲਈ ਵੱਖੋ-ਵੱਖ ਗੱਲ ਕੀਤੀ ਗਈ ਹੈ। ਸ਼ਾਸਤਰ ਦੇ ਮੁਤਾਬਕ ਔਰਤਾਂ ਦੇ ਤਿੰਨ ਅਜਿਹੇ ਹਿੱਸੇ ਹਨ ਜਿਨ੍ਹਾਂ ਤੋਂ ਔਰਤਾਂ ਦਾ ਸੁਭਾਅ ਅਤੇ ਸ਼ਖਸੀਅਤ ਉਜਾਗਰ ਹੋ ਜਾਂਦੀ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਉਹਨਾਂ ਹੀ ਔਰਤਾਂ ਦੇ ਤਿੰਨ ਅੰਗਾਂ ਬਾਰੇ ਗੱਲ ਕਰਾਂਗੇ ਜਿਨ੍ਹਾਂ ਦੁਆਰਾ ਔਰਤਾਂ ਦੇ ਸੁਭਾਅ ਅਤੇ ਸ਼ਖਸੀਅਤ ਦਾ ਪਤਾ ਲਗਾਇਆ ਜਾ ਸਕਦਾ ਹੈ। ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ ਔਰਤਾਂ ਦੇ ਬੁੱਲਾਂ ਬਾਰੇ, ਲੇਡੀਜ਼ ਲਿਪਸ। ਸ਼ਾਸਤਰ ਦੇ ਅਨੁਸਾਰ ਔਰਤਾਂ ਦਾ ਸੁਭਾਅ ਉਹਨਾਂ ਦੇ ਬੁੱਲਾਂ ਨੂੰ ਦੇਖ ਕੇ ਦੱਸਿਆ ਜਾ ਸਕਦਾ ਹੈ। ਸ਼ਾਸਤਰ ਕਹਿੰਦਾ ਹੈ ਕਿ ਜਿਸ ਔਰਤ ਦੇ ਬੁੱਲ ਪਤਲੇ ਅਤੇ ਲਾਲ ਹੁੰਦੇ ਹਨ, ਉਹ ਔਰਤ ਆਪਣੇ ਪਰਿਵਾਰਕ ਮੈਂਬਰਾਂ ਲਈ, ਆਪਣੇ ਪਤੀ ਲਈ ਬਹੁਤ ਚੰਗੀ ਹੁੰਦੀ ਹੈ। ਉਸ ਦਾ ਵਿਆਹੁਤਾ ਜੀਵਨ ਬਹੁਤ ਵਧੀਆ ਲੰਘਦਾ ਹੈ, ਉਹ ਚੰਗੇ ਸੁਭਾਅ ਦੀ ਹੁੰਦੀ ਹੈ, ਚੰਗੀ ਕਿਸਮਤ ਵਾਲੀ ਹੁੰਦੀ ਹੈ। ਇਸ ਤੋਂ ਇਲਾਵਾ ਜਿਨ੍ਹਾਂ ਔਰਤਾਂ ਦੇ ਬੁੱਲ ਮੋਟੇ ਅਤੇ ਕਾਲੇ ਹੁੰਦੇ ਹਨ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਹਨ ਤੇ ਉਹਨਾਂ ਦਾ ਆਪਣੇ ਪਤੀ ਨਾਲ ਝਗੜਾ ਬਣਿਆ ਰਹਿੰਦਾ ਹੈ। ਇਹ ਸਭ ਲਿਖਿਆ ਹੈ ਸਮੁੰਦਰਿਕ ਸ਼ਾਸਤਰ ਦੇ ਵਿੱਚ। ਦੂਜੀ ਗੱਲ ਕਰਦੇ ਹਾਂ ਠੋਡੀ ਤੇ ਡਿੰਪਲ। ਸ਼ਾਸਤਰਾਂ ਦੇ ਅਨੁਸਾਰ ਜਿਸ ਔਰਤ ਦੀ ਠੋਡੀ ਤੇ ਡਿੰਪਲ ਹੁੰਦਾ ਹੈ, ਉਹ ਬਹੁਤ ਹੀ ਖੁਸ਼ ਤੇ ਵਫਾਦਾਰ ਹੁੰਦੀਆਂ ਹਨ। ਉਹਨਾਂ ਦਾ ਵਿਆਹੁਤਾ ਜੀਵਨ ਬਹੁਤ ਵਧੀਆ ਲੰਘਦਾ ਹੈ, ਉਹ ਬਹੁਤ ਹੀ ਕਿਸਮਤ ਵਾਲੀਆਂ ਹੁੰਦੀਆਂ ਹਨ। ਜਿਨ੍ਹਾਂ ਦੀ ਠੋਡੀ ਗੋਲ ਹੁੰਦੀ ਹੈ, ਉਹ ਬਹੁਤ ਹੀ ਖੁਸ਼ਕਿਸਮਤ ਹੁੰਦੀਆਂ ਹਨ ਤੇ ਜਿਨ੍ਹਾਂ ਦੀ ਠੋਡੀ ਲੰਬੀ ਹੁੰਦੀ ਹੈ, ਉਹ ਦੁਨੀਆ ਦੇ ਸੁੱਖ ਸੁਵਿਧਾ ਨੂੰ ਆਪਣੇ ਵੱਲ ਆਕਰਸ਼ਿਤ ਕਰਦੀਆਂ ਹਨ। ਹੁਣ ਗੱਲ ਕਰਦੇ ਹਾਂ ਔਰਤਾਂ ਦੇ ਆਈਬ੍ਰੋਜ਼ ਬਾਰੇ। ਸ਼ਾਸਤਰ ਵਿੱਚ ਲਿਖਿਆ ਹੈ, ਜਿਨ੍ਹਾਂ ਔਰਤਾਂ ਦੇ ਆਈਬ੍ਰੋਜ਼ ਧਨੁਸ਼ ਆਕਾਰ ਦੇ ਹੁੰਦੇ ਹਨ, ਉਹ ਬਹੁਤ ਗੁਣਕਾਰੀ ਹੁੰਦੀਆਂ ਹਨ, ਉਹਨਾਂ ਦਾ ਵਿਹਾਰ ਬਹੁਤ ਹੀ ਵਧੀਆ ਹੁੰਦਾ ਹੈ। ਇਸ ਤੋਂ ਇਲਾਵਾ ਜਿਨ੍ਹਾਂ ਔਰਤਾਂ ਦੇ ਭਰਵੱਟੇ ਲੰਮੇ, ਮੋਟੇ ਅਤੇ ਟੁੱਟੇ ਹੋਏ ਹੁੰਦੇ ਹਨ, ਉਹਨਾਂ ਦਾ ਸੁਭਾਅ ਬਹੁਤ ਹੀ ਸਖਤ ਹੁੰਦਾ ਹੈ। ਤੇ ਸ਼ਾਸਤਰ ਵਿੱਚ ਇਹ ਵੀ ਦੱਸਿਆ ਗਿਆ ਹੈ ਕਿ ਜਿਨ੍ਹਾਂ ਔਰਤਾਂ ਦੀਆਂ ਆਈਬ੍ਰੋਜ਼ ਨੱਕ ਦੇ ਉੱਪਰ ਜਾ ਕੇ ਮਿਲ ਜਾਂਦੇ ਹਨ, ਉਹਨਾਂ ਦਾ ਵਿਆਹੁਤਾ ਜੀਵਨ ਘੱਟ ਖੁਸ਼ਹਾਲ ਹੁੰਦਾ ਹੈ। ਦੋਸਤੋ, ਇਹ ਸਭ ਗੱਲਾਂ ਸਮੁੰਦਰਿਕ ਸ਼ਾਸਤਰ ਵਿੱਚ ਲਿਖੀਆਂ ਗਈਆਂ ਹਨ। ਅਸੀਂ ਇਸ ਦੇ ਸਹੀ ਜਾਂ ਗਲਤ ਹੋਣ ਦਾ ਕੋਈ ਵੀ ਸਿੱਟਾ ਨਹੀਂ ਕੱਢਦੇ। ਇਹ ਤੁਸੀਂ ਆਪਣੀ ਆਪਣੀ ਮੱਤ ਦੇ ਹਿਸਾਬ ਨਾਲ ਮੰਨਣੀ ਹੈ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਆਪਣੇ ਦੋਸਤਾਂ ਨਾਲ, ਆਪਣੇ ਸਕੇ ਸੰਬੰਧੀਆਂ ਨਾਲ ਸ਼ੇਅਰ ਜ਼ਰੂਰ ਕਰਿਓ। ਜਿਹੜੇ ਦੋਸਤ ਇਸ ਵੀਡੀਓ ਨੂੰ ਫੇਸਬੁੱਕ ਤੇ ਦੇਖ ਰਹੇ ਆ, Gyan De Rahi ਚੈਨਲ ਨੂੰ ਫੋਲੋ ਜ਼ਰੂਰ ਕਰਿਓ। YouTube ਵਾਲੇ ਵੀਰ Gyan De Rahi ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਹੁਤ ਬਹੁਤ ਧੰਨਵਾਦ।